ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ PR-126 ਕਿਸਮ, ਝੋਨੇ ਦੀ PR-126 ਕਿਸਮ, ਜਿਹੜੀ ਕਿ ਘੱਟ ਸਮੇਂ ਵਾਲੀ ਕਿਸਮ ਆ। ਤੇ ਇਹਦੇ ਬਾਰੇ ਕੁਝ ਕੁ ਕਿਸਾਨ ਵੀਰਾਂ ਦੇ ਸਵਾਲ ਸੀਗੇ ਕਿ ਕੁਝ ਕੁ ਵਿਰਲੇ ਟਾਵੇਂ ਸਵਾਲ ਆਉਂਦੇ ਆ। ਵੈਸੇ PR-126 ਪਹਿਲੀ ਪਸੰਦ ਕਿਸਾਨ ਵੀਰਾਂ ਦੀ ਬਣ ਚੁੱਕੀ ਆ। ਇਸ ਵਾਰ ਸਭ ਤੋਂ ਵੱਧ ਰਕਬਾ ਵੀ ਉਹਦੇ ਹੇਠ ਲੱਗਣਾ ਅਤੇ ਜਿਹੜੇ ਇਹਦੇ ਬਾਰੇ ਵਹਿਮ ਭਰਮ ਸੀਗੇ ਇਹਦੇ ਖਰੀਦਣ ਬਾਰੇ, ਉਹ ਕਿਸਾਨ ਵੀਰਾਂ ਨਾਲ ਪਹਿਲਾਂ ਹੀ ਜਾਣਕਾਰੀਆਂ ਸਾਂਝੀਆਂ ਹੋ ਚੁੱਕੀਆਂ ਅਤੇ ਕਿਸਾਨ ਵੀਰਾਂ ਨੂੰ ਕਲੀਅਰ ਹੋ ਚੁੱਕਿਆ। ਅਤੇ ਦੂਸਰੀ ਸੀਗੀ, ਕੋਈ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਮੋਇਸਚਰ ਨਹੀਂ ਛੱਡਦਾ, ਕਿ ਇਹਦਾ ਦਾਣੇ ਦੇ ਵਿੱਚ ਨਮੀ ਜ਼ਿਆਦਾ ਰਹਿੰਦੀ ਆ, ਕਿ ਉਹ ਜਿਹੜਾ ਹੈਗਾ ਖਾਸ, ਮਤਲਬ ਇਹੀ ਝੋਨੇ ਦੀ ਖਾਸ ਕਿਸਮ ਆ ਵੀ ਇਹਦੇ ਵਿੱਚ ਨਮੀ ਜ਼ਿਆਦਾ ਰਹਿੰਦੀ ਆ, ਦੂਸਰੇ ਕਿਸਮਾਂ ਜਿਹੜੀਆਂ ਠੀਕ ਪੱਕ ਜਾਂਦੀਆਂ। ਹੁਣ ਜ਼ਿਆਦਾ ਸਮੇਂ ਵਾਲੀਆਂ ਕਿਸਮਾਂ, ਜੇ ਆਪਾਂ ਪੂਸਾ 44 ਲਾ ਲਈਏ, ਉਹ ਜਦੋਂ ਪੱਕਦੀ ਸੀ ਉਹਦੇ ਵੀ ਨਮੀ ਕੋਈ ਘੱਟ ਨਹੀਂ, ਨਮੀ ਜ਼ਿਆਦਾ ਹੀ ਰਹਿੰਦੀ ਹੈ। ਜਿਹੜੀਆਂ ਮਗਰੋਂ ਜਾ ਕੇ ਲੇਟ ਪੱਕਦੀਆਂ ਨੇ, ਜਿਵੇਂ ਫਰਜ਼ ਕਰ ਲਓ ਆਪਾਂ ਘੱਟ ਸਮੇਂ ਵਾਲੀ ਕਿਸਮ ਅਗਸਤ ਦੇ ਸ਼ੁਰੂ 'ਚ ਲਾ ਲਈ ਪਹਿਲੇ ਹਫ਼ਤੇ, ਉਹਦੇ ਵਿੱਚ ਆਪਾਂ ਖਾਦ ਪ੍ਰਬੰਧ ਕਿਸ ਤਰ੍ਹਾਂ ਕਰਦੇ ਹਾਂ। ਲੰਬੇ ਸਮੇਂ ਵਾਲੀ ਕਿਸਮ ਤਾਂ ਆਪਾਂ ਜੂਨ 'ਚ ਲਾ ਲੈਂਦੇ, ਟਰਾਂਸਪਲਾਂਟ ਕਰ ਲੈਂਦੇ ਸੀਗੇ, ਜਿਹੜੀ ਕਿ ਹੁਣ ਕਿਸਾਨ ਵੀਰ ਛੱਡ ਚੁੱਕੇ ਆ, ਅਤੇ ਉਹ ਵੀ ਜਾ ਕੇ ਅਕਤੂਬਰ, ਅੱਧ ਅਕਤੂਬਰ, ਐਂਡ ਅਕਤੂਬਰ ਦੇ ਨੇੜੇ ਤੇੜੇ ਹੀ ਉਹ ਪੱਕਦੀ ਸੀ। ਪਰ ਉਹਦਾ ਰੀਜ਼ਨ ਕੀ ਹੈ, ਮੋਇਸਚਰ ਦਾ ਰੀਜ਼ਨ ਕੀ ਹੈ ਅਤੇ ਆਪਾਂ ਇਹਨੂੰ ਕਿਸ ਤਰ੍ਹਾਂ ਦਾਣੇ ਦੀ ਚੰਗੀ ਕੁਆਲਿਟੀ ਬਣਾ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜਦੇ ਆ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ, ਨਵੀਂ ਜਾਣਕਾਰੀ ਤੁਹਾਨੂੰ ਨਾਲ ਦੀ ਨਾਲ ਮਿਲਦੀ ਰਹੇ। ਸੋ ਕਿਸਾਨ ਵੀਰੋ, PR-126 ਤੁਹਾਨੂੰ ਪਤਾ ਕਿ ਬੜੀ ਸ਼ਾਨਦਾਰ, ਕਿਸਾਨ ਪੱਖੀ, ਕਿਸਾਨ ਲਈ ਬਹੁਤ ਹੀ ਲਾਹੇਵੰਦ, ਜੇ ਆਪਾਂ ਕਹਿ ਦਈਏ ਆਪਣੇ ਪੰਜਾਬ ਲਈ ਬੜੀ ਲਾਹੇਵੰਦ, ਕਿਉਂਕਿ ਝੋਨੇ ਦੀ ਕਾਸ਼ਤ ਦੇ ਵਿੱਚ ਸਭ ਤੋਂ ਘੱਟ ਸਮਾਂ ਲੈਣ ਵਾਲੀ ਕਿਸਮ ਆ, ਸਭ ਤੋਂ ਚੰਗਾ ਝਾੜ ਦੇਣ ਵਾਲੀ ਕਿਸਮ ਆ, ਘੱਟ ਸਮੇਂ 'ਚ ਘੱਟ ਖਰਚ ਦੇ ਵਿੱਚ, ਅਤੇ ਪਾਣੀ ਦੀ ਵੀ ਬਚਤ ਕਰਦੀ ਆ। ਸੋ PR-126 ਜਿਹੜੀ ਕਿਸਾਨਾਂ ਦੀ ਪਹਿਲੀ ਪਸੰਦ ਬਣ ਗਈ। ਇਸ ਵਾਰ ਵਹਿਮ ਭਰਮ ਕਾਫੀ ਫੈਲਾਏ ਗਏ ਕਿ ਇਹਦੀ ਖਰੀਦ ਨਹੀਂ ਹੋਣੀ, ਇਹਦੇ ਦਾਣੇ ਦਾ ਨਮੀ ਨਹੀਂ ਜਾਂਦੀ, ਕੁਆਲਿਟੀ ਮਾੜੀ ਹੈ, ਮਤਲਬ ਕਿ ਇਹ ਕਿਸਾਨ ਵੀਰ ਇਹਨੂੰ ਲਾਉਣ ਨਾ। ਪਰ ਕਿਸਾਨ ਪੱਖੀ ਕਿਸਮ ਆ। ਕਿਸਾਨ ਵੀਰਾਂ ਨੇ ਜਿਹੜਾ ਬੀਜ ਪਿਛਲੇ ਸਾਲ ਹੀ ਬਹੁਤ ਝਾੜ ਕੇ ਰੱਖ ਲਿਆ ਸੀਗਾ ਅਤੇ ਕਿਸਾਨ ਵੀਰਾਂ ਨੇ ਜਿਹੜਾ ਹੈਗਾ ਹੁਣ ਪਨੀਰੀ ਬੀਜਣ ਦੀ ਤਿਆਰੀ ਕਰ ਰਹੇ ਆ। ਸੋ ਸਭ ਤੋਂ ਪਹਿਲਾ ਨੁਕਤਾ ਕਿਸਾਨ ਵੀਰੋ, ਇਹ ਨੁਕਤੇ ਨੋਟ ਕਰ ਲਓ। ਦਾਣੇ ਦੀ ਕੁਆਲਿਟੀ ਵੀ ਵਧੀਆ ਹੋਊ, ਦਾਣੇ ਦੇ ਵਿੱਚ ਮੋਇਸਚਰ ਵੀ ਨੋਰਮਲ ਆਊਗਾ, ਜਦੋਂ ਮਾਰਕੀਟਿੰਗ ਕਰਾਂਗੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਊਗੀ, ਨਮੀ ਸਹੀ ਆਊਗੀ ਅਤੇ ਝਾੜ ਵੀ ਚੰਗਾ ਹੋਊਗਾ, ਖਰਚ ਵੀ ਤੁਹਾਡਾ ਹਿਸਾਬ ਦਾ ਹੋਊਗਾ। ਪਰ ਇਹ ਨੁਕਤੇ ਜ਼ਰੂਰੀ ਆ, ਜੇ ਇਹਦੇ ਵਿੱਚ ਤੁਸੀਂ ਸਕਿੱਪ ਕਰਦੇ ਆ ਫੇਰ ਜਿਹੜਾ ਹੈਗਾ ਤੁਹਾਡੀ ਕੁਆਲਿਟੀ, ਝਾੜ ਦਾ ਕੁਛ ਕਹਿ ਨਹੀਂ ਸਕਦੇ, ਨਮੀ ਦਾ ਕੁਛ ਕਹਿ ਨਹੀਂ ਸਕਦੇ। ਸਭ ਤੋਂ ਪਹਿਲਾਂ ਤਾਂ ਇਹਦੀ ਪਨੀਰੀ ਬਿਜਾਈ ਦਾ ਸਮਾਂ। ਪਨੀਰੀ ਬਿਜਾਈ 'ਚ ਆਪਾਂ ਜ਼ਿਆਦਾ ਧੱਕਾ ਨਹੀਂ ਕਰਨਾ, ਜ਼ਿਆਦਾ ਕਾਹਲੀ ਨਹੀਂ ਕਰਨੀ। ਕਿਸਾਨ ਵੀਰ ਇਸੇ ਨੁਕਤੇ ਨੂੰ ਚੱਕ ਕੇ ਕਿ ਨਮੀ ਜ਼ਿਆਦਾ ਉਹ ਸਦਿਆਂ ਬੀਜ ਦਈਏ ਇਹਨੂੰ, ਜਲਦੀ ਇਹਦੀ ਪਨੀਰੀ ਲਾ ਦਈਏ। ਦੇਖੋ, ਜਿੱਥੇ ਆਲੂਆਂ ਦੀ ਕਾਸ਼ਤ ਕਰਨੀ, ਸਬਜ਼ੀ ਦੀ ਕਾਸ਼ਤ ਕਰਨੀ ਕਿਸਾਨ ਵੀਰਾਂ ਨੇ, ਉੱਥੇ ਉਹ ਪਨੀਰੀ ਜਿਹੜੀ ਹੈਗੀ ਆ ਉਹ 5-10 ਦਿਨ ਅਗੇਤੀ ਬੀਜ ਲੈਂਦੇ। ਅਗੇਤੀ ਦਾ ਮਤਲਬ ਇਹ ਨਹੀਂ ਕਿ 25 ਮਈ ਤੋਂ ਪਹਿਲਾਂ ਬੀਜ ਲੈਂਦੇ, 25 ਮਈ ਤੋਂ ਇਹਦਾ ਸਮਾਂ ਸ਼ੁਰੂ ਹੋ ਜਾਂਦਾ।
20 ਜੂਨ ਤੱਕ, 25 ਜੂਨ ਤੱਕ ਬੜੇ ਆਰਾਮ ਨਾਲ ਤੁਸੀਂ ਪਨੀਰੀ ਜਿਹੜੀ ਹੈਗੀ ਹੈ ਇਹਦੀ ਬੀਜ ਸਕਦੇ ਆ ਅਤੇ 20 ਤੋਂ 25 ਜੁਲਾਈ ਤੱਕ ਹੀ ਟਰਾਂਸਪਲਾਂਟ ਹੋ ਜਾਂਦਾ ਅਤੇ ਤੁਹਾਡਾ ਫਿਰ ਅੱਧ ਅਕਤੂਬਰ ਜਾਂ ਐਂਡ ਜਿਹੜਾ 20-25 ਅਕਤੂਬਰ ਤੱਕ ਝੋਨਾ ਜਿਹੜਾ ਬੜੇ ਆਰਾਮ ਨਾਲ ਇਹ ਆ ਜਾਂਦਾ, ਕਿਉਂਕਿ ਕਣਕ ਦੀ ਬਿਜਾਈ ਹੈ ਜਿਹੜੀ ਉਹ 1 ਤੋਂ 15 ਨਵੰਬਰ, ਤੁਹਾਨੂੰ ਪਤਾ ਕਿ 1 ਤੋਂ 15 20 ਨਵੰਬਰ ਤੱਕ ਬੈਸਟ ਸਮਾਂ ਹੈਗਾ। ਚਾਹੇ ਉਹਦੀ ਬਿਜਾਈ ਹੈ ਜਿਹੜੀ ਕਿਸਾਨ ਵੀਰ 20 ਅਕਤੂਬਰ ਤੋਂ ਵੀ ਸ਼ੁਰੂ ਕਰ ਦਿੰਦੇ ਕਈ ਥਾਵਾਂ 'ਤੇ, ਜਿਹੜੇ ਕਾਹਲ ਥੋੜ੍ਹੀ ਕਾਹਲ ਕਰਦੇ ਆ। ਅਤੇ ਪਨੀਰੀ ਬੀਜਣੀ ਜਿੱਥੇ ਤਾਂ ਹੈਗੀ ਤੁਹਾਡੀ ਅਗਲੀ ਫਸਲ ਕੋਈ ਅਗੇਤੀ ਤੁਸੀਂ ਬੀਜਣੀ ਹੈਗੀ, ਥੋੜ੍ਹਾ ਜਿਹਾ ਸਮਾਂ ਘੱਟ ਰਹਿੰਦਾ, ਉੱਥੇ ਤਾਂ ਤੁਸੀਂ ਬੀਜ ਲਓ ਜਲਦੀ, ਜਿਵੇਂ ਹੁਣ ਸਮਾਂ ਚੱਲ ਰਿਹਾ। ਪਰ ਜਿੱਥੇ ਤੁਸੀਂ ਕਣਕ ਬੀਜਣੀ ਹੈ ਉੱਥੇ ਤੁਸੀਂ 5 ਜੂਨ ਤੋਂ ਪਹਿਲਾਂ ਕੋਸ਼ਿਸ਼ ਨਾ ਕਰੋ, ਇਹ ਮੇਰੀ ਪੁਰਜ਼ੋਰ ਅਪੀਲ ਹੈ। ਦੇਖੋ, ਜੇ ਆਪਾਂ 5-10 ਦਿਨ ਪਨੀਰੀ ਲੇਟ ਬੀਜ ਕੇ ਆਪਾਂ ਚੰਗਾ ਝਾੜ ਲੈ ਸਕਦੇ ਹਾਂ, ਉਹਦਾ ਝਾੜ ਡੈਫੀਨੇਟਲੀ 5, 10, 12 ਮਣ ਦਾ ਫਰਕ ਐਵਰੇਜ ਤੁਹਾਡਾ ਰਹਿਣਾ ਹੀ ਰਹਿਣਾ ਜਿਹੜੀ ਤੁਸੀਂ ਥੋੜ੍ਹੀ ਜਿਹੀ ਲੇਟ ਕਰੋਗੇ, ਕਿਉਂਕਿ ਟੈਂਪਰੇਚਰ ਦਾ ਫਰਕ ਪੈ ਜਾਂਦਾ। ਦੂਸਰੀ ਗੱਲ, ਪਨੀਰੀ ਦੀ ਉਮਰ, ਜਿੰਨੀ ਵੱਡੀ ਉਮਰ ਦੀ ਪਨੀਰੀ ਲਾਉਂਗੇ ਉਨੀ ਇਹਦੀ ਕੁਆਲਿਟੀ ਵੀ ਖਰਾਬ ਹੁੰਦੀ ਹੈ। ਇਕੱਲੀਆਂ ਤਣੇ ਨੂੰ ਗੰਢਾਂ ਜਾਂ ਫੋਟ ਦਾ ਫਰਕ ਨਹੀਂ ਪੈਂਦਾ, ਦਾਣੇ ਦੀ ਕੁਆਲਿਟੀ 'ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ। ਜੇ ਤੁਸੀਂ ਪਨੀਰੀ ਜਿਹੜੀ ਹੈਗੀ ਵੱਡੀ ਉਮਰ ਦੀ ਲਾਉਂਗੇ, ਫਿਰ ਜਿਹੜੀ ਕੁਆਲਿਟੀ ਤੁਹਾਡੀ ਖਰਾਬ ਹੁੰਦੀ ਹੈ। ਆਮ ਤੌਰ 'ਤੇ ਕਿਸਾਨ ਵੀਰ ਕੀ ਕਰਦੇ, ਕਈ ਵਾਰ ਆਪਾਂ ਜ਼ਿਆਦਾ ਰਕਬਾ ਲਾਉਣਾ ਹੁੰਦਾ, ਪਨੀਰੀ ਆਪਾਂ ਇੱਕ ਵਾਰੀ ਬੀਜ ਲੈਂਦੇ ਹਾਂ, ਫਿਰ ਲਾਉਂਦੇ ਲਾਉਂਦੇ ਉਹਦਾ 10 ਦਿਨ ਦਾ ਉਮਰ ਦਾ ਫਰਕ ਪੈ ਜਾਂਦਾ, ਫਿਰ ਉਹ ਜਿਹੜੀ ਹੈਗੀ ਆ ਜਲਦੀ ਨਿਸਰਨ ਲੱਗ ਪੈਂਦੀ, ਫਿਰ ਉਹਦੇ ਵਿੱਚ ਆਪਾਂ ਉਹਨੂੰ ਕੱਚਾ ਕਰਨ ਨੂੰ ਯੂਰੀਆ ਵੱਧ ਠੋਕਦੇ ਹਾਂ ਅਤੇ ਫਿਰ ਉਹਦੀ ਕੁਆਲਿਟੀ ਤਾਂ ਖਰਾਬ ਹੋਣੀ ਹੋਣੀ, ਨਮੀ ਤਾਂ ਵੱਧ ਆਉਣੀ ਆਉਣੀ ਆ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਦੇਖੋ, ਜਿਹੜੀ ਪਨੀਰੀ ਤੋਂ ਬਾਅਦ 25 ਦਿਨ ਦੀ ਪਨੀਰੀ ਲਾਉਣੀ, ਉਸ ਤੋਂ ਬਾਅਦ 90-95 ਦਿਨ ਦੀ ਇਹ ਵੈਰਾਈਟੀ ਆ ਅਤੇ ਜੇ ਆਪਾਂ ਪਨੀਰੀ ਜਿਹੜੀ ਹੈਗੀ ਆ 40-45 ਦਿਨ ਦੀ ਕਰ ਲਾਂਗੇ ਤਾਂ ਉਹਦੇ ਕੋਲ ਦਿਨ ਕਿਹੜੇ ਬਚਦੇ ਆ? ਉਹਦੇ ਉਨੇ ਦਿਨਾਂ 'ਚ ਉਹਨੇ ਫੋੜ ਕਰਨੀ, ਉਨੇ ਦਿਨਾਂ 'ਚ ਉਹਨੇ ਗੋਭ 'ਚ ਆਉਣਾ, ਫਿਰ ਉਹਨੇ ਨਿਸਾਰਾ ਲੈਣਾ, ਦਾਣਾ ਪੱਕਣਾ ਵੀ ਆ, ਨਮੀ ਵੀ ਉਹਦੀ ਘਟਾਉਣੀ ਆ, ਉਹਦੇ ਕੋਲ ਸਮਾਂ ਨਹੀਂ ਆਪਾਂ ਛੱਡਦੇ। ਫਿਰ ਆਪਾਂ ਯੂਰੀਆ ਜਦੋਂ ਵੱਧ ਪਾਉਂਦੇ, ਫਿਰ ਉਹਨੂੰ ਆਪਾਂ ਕੱਚੀ ਕਰਦੇ ਰਹਿੰਦੇ, ਫਿਰ ਉਹਦੀ ਆਪਾਂ ਡਿਊਰੇਸ਼ਨ ਆ ਜਿਹੜੀ ਵੈਜੀਟੇਟਿਵ ਫੇਜ ਵੀ ਵਧਾ ਦਿੰਦੇ ਹਾਂ, ਗ੍ਰੇਨ ਫਿਲਿੰਗ ਟਾਈਮ ਵੀ ਵਧਾ ਦਿੰਦੇ ਹਾਂ ਅਤੇ ਇਹ ਜਿਹੜੀ 90-95 ਦਿਨ ਦੀ ਕਿਸਮ ਆ, ਇਹਨੂੰ ਆਪਾਂ 15-15 20 ਦਿਨ, 20 ਦਿਨ ਹੋਰ ਖੇਤ ਦੇ ਵਿੱਚ ਖੜ੍ਹਾ ਦਿੰਦੇ ਹਾਂ। ਕਈ ਵਾਰ ਕਿਸਾਨ ਵੀਰ ਕਹਿ ਦਿੰਦੇ ਕਿ ਸਾਡੇ ਤਾਂ ਜੀ ਅਸੀਂ ਤਾਂ 120 ਦਿਨਾਂ ਬਾਅਦ ਵੱਢਿਆ। ਤੁਸੀਂ ਯੂਰੀਆ ਦੱਸਣ ਨੂੰ ਤਾਂ ਦੱਸ ਦਿੰਦੇ ਕਿ ਅਸੀਂ ਤਾਂ ਜੀ ਦੋ ਗੱਟੇ ਪਾਏ, ਪਰ ਨਹੀਂ, ਚਾਰ ਚਾਰ ਪੰਜ ਪੰਜ ਗੱਟਿਆਂ ਤੱਕ ਕਿਸਾਨ ਵੀਰ ਨੂੰ ਪਾ ਰਹੇ ਆ। ਫਿਰ ਯੂਰੀਆ ਪਾਉਣ ਦਾ ਟਾਈਮ ਅਤੇ ਮਾਤਰਾ, ਘੱਟ ਸਮੇਂ ਵਾਲੀ ਕਿਸਮ ਆ, ਖੁਰਾਕ ਉਹਦੀ ਉਸ ਹਿਸਾਬ ਨਾਲ ਰਿਕੁਆਇਰਮੈਂਟ ਆ ਕਿ ਝਾੜ ਚੰਗੇ ਵਿੱਚ। ਖਾਸ ਨੁਕਤੇ ਇਹ ਹੈ ਕਿ ਪਨੀਰੀ ਛੋਟੀ ਲਾਉਣੀ ਹੈ, ਖੁਰਾਕ ਉਹਨੂੰ ਟਾਈਮਲੀ ਦੇਣੀ ਅਤੇ ਸੰਤੁਲਿਤ ਖੁਰਾਕ ਦੇਣੀ ਆ। ਆਪਾਂ ਕੀ ਕਰਦੇ ਹਾਂ? ਦੇਖੋ, ਫਾਸਫੋਰਸ ਆ ਮਿੱਟੀ ਪਰਖ ਆਧਾਰ 'ਤੇ ਪਾਓ, ਜਾਂ DAP ਤਾਂ ਆਪਾਂ ਪਾਉਣੀ ਨਹੀਂ, ਜਾਂ ਵੱਧ ਤੋਂ ਵੱਧ ਤੁਸੀਂ ਇੱਕ ਗੱਟਾ ਸਿੰਗਲ ਸੁਪਰ ਫੋਸਫੇਟ ਪਾਓ, ਉਹਦੇ ਨਾਲ ਕੈਲਸ਼ੀਅਮ, ਸਲਫਰ ਅਤੇ ਫਾਸਫੋਰਸ ਤਿੰਨੇ ਚੀਜ਼ਾਂ ਜ਼ਰੂਰਤ ਅਨੁਸਾਰ ਅਤੇ ਲੋੜੋਂ ਵੱਧ ਫਾਸਫੋਰਸ ਨਹੀਂ ਮਿਲੂਗੀ। ਜਾਂ ਜ਼ਮੀਨ ਦੀ ਮਿੱਟੀ ਦੀ ਪਰਖ ਦੇ ਆਧਾਰ 'ਤੇ ਪਾਓ। DAP ਅੱਧਾ ਗੱਟਾ ਜਾਂ ਗੱਟਾ ਪਾਓਗੇ, ਉਹਦੇ ਨਾਲ ਜ਼ਿੰਕ ਦੀ ਘਾਟ ਵੱਧ ਆਊਗੀ ਅਤੇ ਇੰਬੈਲੈਂਸ ਗਰੋਥ, ਜਿਹੜੀ ਇੰਬੈਲੈਂਸ ਨਿਊਟ੍ਰੀਸ਼ਨ ਮਿਲੂਗਾ ਅਤੇ ਉਹਦੇ ਨਾਲ ਗਰੋਥ 'ਤੇ ਫਰਕ ਪੈਣਾ ਪੈਣਾ। ਫਾਸਫੋਰਸ 'ਤੇ ਆਪਾਂ DAP ਦੇ ਖਾਸ ਤੌਰ 'ਤੇ ਕਿਸਾਨ ਵੀਰ ਜ਼ੋਰ ਰੱਖਦੇ ਆ, DAP ਨਹੀਂ ਪਾਉਣੀ। ਜੇ ਪਾਉਣੀ ਆ ਤਾਂ ਫਿਰ ਸੋਇਲ ਕੰਡੀਸ਼ਨਰ ਪਾਓ ਤੁਸੀਂ, ਸਿੰਗਲ ਸੁਪਰ ਫੋਸਫੇਟ ਪਾ ਲਓ, ਇੱਕ ਗੱਟਾ ਬਹੁਤ ਆ।
15 ਤੋਂ 20 ਕਿੱਲੋ ਪੋਟਾਸ਼ ਦਿਓ। ਮਿੱਟੀ ਪਰਖ ਆਧਾਰ 'ਤੇ ਦੇਣਾ ਉਹ ਦੇ ਦਿਓ, ਕਿਉਂਕਿ ਜ਼ਿਆਦਾਤਰ ਜ਼ਮੀਨਾਂ ਦੇ ਵਿੱਚ ਇਹ ਘਾਟ ਹੁਣ ਆਉਣ ਲੱਗ ਪਈ ਆ। ਸੋ ਮਿੱਟੀ ਪਰਖ ਆਧਾਰ 'ਤੇ ਦਿਓ, ਜਾਂ ਫਿਰ ਤੁਸੀਂ 15 ਤੋਂ 20 ਕਿੱਲੋ ਮਿਊਰੇਟ ਆਫ ਪੋਟਾਸ਼ 60% ਵਾਲੀ ਉਹ ਪਾ ਦਿਓ। ਵੱਖ-ਵੱਖ ਤੱਤਾਂ ਦੇ ਕੀ ਕੰਮ ਆ ਕਿਸਾਨ ਵੀਰੋ, ਇਹਦੇ ਬਾਰੇ ਵੀ ਮੈਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰੂੰਗਾ। ਜਿਹੜੀਆਂ ਖਾਦਾਂ ਨੇ ਨਾ ਆਪਾਂ ਪਾਉਂਦੇ ਆ, ਯੂਰੀਆ ਤੋਂ ਲੈ ਕੇ DAP ਪਾਉਂਦੇ ਆ, ਮੈਗਨੀਸ਼ੀਅਮ ਪਾਉਂਦੇ, ਮੈਗਨੀਜ਼ ਪਾਉਂਦੇ ਆ, ਲੋਹਾ ਤੱਤ ਆ, ਜਿੰਕ ਆ, SSP ਆ, NPK 12 32 16, ਇਹਦੇ ਵੱਖ-ਵੱਖ ਕੰਮਾਂ ਬਾਰੇ ਮੈਂ ਜਾਣਕਾਰੀ ਵੱਖਰੀ ਸਾਂਝੀ ਕਰੂੰਗਾ ਤੁਹਾਨੂੰ ਤਾਂ ਕਿ ਪਤਾ ਲੱਗ ਸਕੇ। ਸੋ ਪੋਟਾਸ਼ ਦਿਓ। ਫਿਰ ਆਪਾਂ ਜਿੰਕ ਤੱਤ ਵੱਲ ਖਾਸ ਤਵੱਜੋ ਦਿਓ। ਥੱਲੇ ਨਹੀਂ ਪਾਉਣੀ ਤਾਂ ਆਪਾਂ ਉਹਦੀਆਂ ਸਪਰੇਆਂ ਕਰੀਏ ਦੋ, ਜਿਹੜੀ ਜਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ ਮੈਂ ਕਰਾਉਣਾ ਹੁਣ। ਨਹੀਂ ਤਾਂ ਜਿੰਕ ਕੀ ਕਰਨੀ ਤੁਸੀਂ ਬਿਜਾਈ ਟਾਈਮ ਲਾ ਸੋਰੀ ਲਵਾਈ ਟਾਈਮ, ਕੱਦੂ ਕਰਨ ਸਮੇਂ ਜਾਂ ਉਦੋਂ ਪਹਿਲਾਂ ਖੇਤ ਤਿਆਰ ਕਰਨ ਸਮੇਂ ਤੁਸੀਂ ਪੋਟਾਸ਼ ਦੇ ਦਿਓ, ਸੁਪਰ ਪਾਉਣੀ ਆ ਸੁਪਰ ਦੇ ਦਿਓ, ਕੋਈ ਫਾਸਫੋਰਸ ਵਾਲੀ ਖਾਦ ਤੁਹਾਡੀ ਜ਼ਰੂਰਤ ਹੈਗੀ ਜ਼ਮੀਨ ਦੀ ਤਾਂ। ਅਤੇ ਜਦੋਂ ਤੁਸੀਂ ਪਾਣੀ ਘਟਾਉਣਾ ਖੇਤ 'ਚ 15-20 ਦਿਨ 'ਤੇ ਜਾ ਕੇ, ਉਦੋਂ ਤੁਸੀਂ ਜਿੰਕ ਦਿਓ, ਤਾਂ ਕਿ ਜ਼ਮੀਨ ਨੂੰ ਜਦੋਂ ਆਪਾਂ ਜਿੰਕ ਪਾਉਣੀ ਉਦੋਂ ਬਾਅਦ ਹਵਾ ਲਵਾਉਣੀ ਆ, ਫਿਰ ਜਿੰਕ ਤੱਤ ਅਪਟੇਕ ਹੁੰਦੀ ਆ ਪ੍ਰੋਪਰ ਫਸਲ ਦੇ ਵਿੱਚ। ਫਿਰ ਜਿਹੜੀਆਂ ਜਿੰਕ ਵਾਲੀਆਂ ਸਪਰੇਆਂ ਕਰੋ PR-126 ਦੇ ਵਿੱਚ ਤੁਸੀਂ 25 ਦਿਨ ਦੀ, 30 ਦਿਨ ਦੀ ਪਨੀਰੀ 'ਤੇ ਇੱਕ ਸਪਰੇਅ ਝੋਨੇ 'ਤੇ ਕਰ ਦਿਓ, ਜਦੋਂ ਖੇਤ 'ਚ ਪੁੱਟ ਕੇ ਲਾ ਤਾ। 30 ਦਿਨ 'ਤੇ ਕਰ ਦਿਓ ਇੱਕ, 37 38 ਦਿਨ 'ਤੇ ਕਰ ਦਿਓ। ਉਦੋਂ ਬਾਅਦ ਤੁਸੀਂ 42 45 'ਤੇ ਤੀਜੀ ਕਰਨੀ ਆ ਤਾਂ ਉਹ ਕਰ ਸਕਦੇ, ਜਾਂ ਫਿਰ 25 ਦਿਨ 'ਤੇ ਕਰ ਦਿਓ, ਫਿਰ 32 ਦਿਨ 'ਤੇ ਕਰ ਦਿਓ, ਫਿਰ 40 ਦਿਨ 'ਤੇ ਕਰ ਦਿਓ। ਤਿੰਨ ਸਪਰੇਆਂ ਇਹ ਜਿੰਕ ਵਾਲੀਆਂ ਕਰ ਦਿਓ, ਲੋਹਾ, ਕਲੀ ਦਾ ਪਾਣੀ, ਯੂਰੀਆ। ਫਿਰ ਤੁਸੀਂ ਜਾ ਕੇ ਯੂਰੀਆ ਜਿਹੜੀ ਖਾਸ ਤੌਰ 'ਤੇ ਜਿਹੜੀ ਯੂਰੀਆ ਵੱਲ ਖਾਸ ਧਿਆਨ ਆਪਾਂ ਦੇਣਾ ਹੈਗਾ, ਕਿਉਂਕਿ ਆਪਣਾ ਕਿਸਾਨ ਵੀਰੋ ਕੀ ਹੁੰਦਾ ਕਿ ਮਾੜਾ ਜਿਹਾ ਫਸਲ ਨੂੰ ਕੋਈ ਪੀਲਾਪਣ ਦਿਖਾਉਣ ਲੱਗੀ, ਕੋਈ ਦੌਗੀਆਂ ਦੇ ਵਿੱਚ ਕੋਈ ਮਾੜੇ ਮੋਟੇ ਜੰਗਾਲੇ ਪੱਤੇ ਜਾਂ ਹਲਕਾ ਪੀਲਾਪਣ ਆਇਆ ਤਾਂ ਆਪਾਂ ਕੀ ਆ ਯੂਰੀਆ ਪਾ ਦੇਣੀ ਆ। ਆਪਾਂ ਇਹ ਨਹੀਂ ਦੇਖਣਾ ਕਿ ਉਹ 'ਚ ਕਿਤੇ ਕੋਈ ਸਲਫਰ ਦੀ ਘਾਟ, ਕੋਈ ਜਿੰਕ ਦੀ ਘਾਟ, ਕੋਈ ਲੋਹਾ ਤੱਤ ਦੀ ਘਾਟ, ਕੋਈ ਹੋਰ ਕਿਸੇ ਕਿਸਮ ਦੀ ਘਾਟ ਤਾਂ ਨਹੀਂ ਆ ਰਹੀ। ਆਪਾਂ ਯੂਰੀਆ ਪਾਉਂਦੇ। ਯੂਰੀਆ ਆਪਣਾ ਸ਼ਡਿਊਲ ਕੀ ਹੁੰਦਾ? ਫਰਜ਼ ਕਰ ਲਓ PR-126 ਹੈ, ਆਪਾਂ ਲਵਾਈ ਤੋਂ 10-12 ਦਿਨ 'ਤੇ ਸ਼ੁਰੂ ਕਰ ਲਈ ਜਾਂ ਪੰਜਵੇਂ ਸੱਤਵੇਂ ਦਿਨ ਪਾ ਤੀ, ਉਦੋਂ ਬਾਅਦ ਆਪਾਂ 5-5 ਦਿਨ 'ਤੇ ਪਾਈ ਜਾਣੀ ਯੂਰੀਆ ਅਤੇ ਗੱਟਾ ਪਾਈ ਜਾਂਦੇ ਹਾਂ। ਜਦ ਕਿ ਖੁਰਾਕ ਦੀ ਜ਼ਰੂਰਤ ਆ ਜਿਹੜੀ ਉਹ 30 ਤੋਂ 32 33 ਕਿੱਲੋ ਤੱਕ ਇੱਕ ਟਾਈਮ ਯੂਰੀਆ ਦੀ ਸਿਫਾਰਸ਼ ਹੈ ਅਤੇ ਜ਼ਰੂਰਤ ਵੀ ਝੋਨੇ ਦੀ ਇੰਨੀ ਹੁੰਦੀ ਆ, 30 ਕਿੱਲੋ, 32 ਕਿੱਲੋ, 33 ਕਿੱਲੋ ਯੂਰੀਆ ਪਾਉਣੀ ਆ ਅਤੇ ਤਿੰਨ ਕਿਸ਼ਤਾਂ ਦੇ ਵਿੱਚ ਆਪਾਂ ਪਾਉਣੀ ਆ। ਆਪਾਂ ਪੰਜ ਪੰਜ ਕਿਸ਼ਤਾਂ ਅਤੇ ਹਰੇਕ ਕਿਸ਼ਤ 'ਚ ਇੱਕ ਗੱਟਾ। ਫਿਰ ਦੇਖੋ ਵੀ ਕਿੱਥੇ ਜਾ ਕੇ ਕਦੋਂ ਉਹਨੇ ਯੂਰੀਆ ਅਪਟੇਕ ਕਿੰਨੀ ਕਰਨੀ ਨਾਈਟ੍ਰੋਜਨ, ਫਿਰ ਉਹਦੀ ਵਿੱਚ ਉਹਨੂੰ ਪਚਾਉਣਾ ਵੀ ਆ, ਫਿਰ ਉਹਦੇ ਵਿੱਚ ਉਹਨੇ ਉਹਦੀ ਮੂਵਮੈਂਟ ਵੀ ਫਸਲ ਦੇ ਵਿੱਚ ਹੋਣੀ ਆ, ਉਹਦੇ ਅਮਾਈਨੋ ਐਸਿਡ, ਪ੍ਰੋਟੀਨ ਜੋ ਵੀ ਬਣਨੇ ਆ। ਜਿੰਨੀ ਵੱਧ ਪਾਵਾਂਗੇ ਉਹਦੇ ਵਿੱਚ ਇੱਕ ਤਾਂ ਲਗਜ਼ਰੀਅਸ ਅਪਟੇਕ ਹੋਊ ਜ਼ਿਆਦਾ, ਜਿਹਦੇ ਵੱਲ ਕੀੜੇ ਮਕੌੜੇ ਬਿਮਾਰੀਆਂ ਅਟਰੈਕਟ ਹੋਣਗੇ, ਦੂਸਰਾ ਉਹਦੇ ਲੋਸ ਵੀ ਹੋਣਗੇ ਅਤੇ ਤੀਸਰਾ ਉਹਦੀ ਆਪਾਂ ਜਿਹੜੀ ਗਰੀਨਰੀ ਕਿੰਨੀ ਵਧਾਈ ਜਾਂਦੇ ਹਾਂ, ਉਹਦੀ ਡਿਊਰੇਸ਼ਨ ਵੀ ਵਧਾ ਦਿੰਦੇ ਆਪਾਂ।
ਵੱਧ ਯੂਰੀਆ ਪਾ ਪਾ ਕੇ। ਅਤੇ ਇੱਕ ਤੱਤ ਵੱਧ ਦੇਣ ਨਾਲ ਦੂਸਰੇ ਤੱਤ ਆ ਜਿਹੜੇ ਉਹਨਾਂ ਵੱਲ ਆਪਾਂ ਤਵੱਜੋ ਨਹੀਂ ਦਿੰਦੇ ਅਤੇ ਉਹਨਾਂ ਦੀ ਘਾਟ ਰਹਿ ਜਾਂਦੀ, ਲੁਕਵੀਂ ਘਾਟ ਰਹਿ ਜਾਂਦੀ ਆ, ਉਹ ਚੀਜ਼ ਦਾ ਵੀ ਅਸਰ ਪੈਂਦਾ। PR-126 ਨੂੰ ਤਿੰਨ ਕਿਸ਼ਤਾਂ 'ਚ 30 ਤੋਂ 35 ਕਿੱਲੋ ਯੂਰੀਆ ਦਰਮਿਆਨੀ ਜ਼ਮੀਨ ਦੇ ਵਿੱਚ, ਇਹਦੇ ਬਾਰੇ ਦੱਸਦੇ ਹਾਂ। ਜੇ ਤੁਹਾਡੀ ਜ਼ਮੀਨ ਮਾੜੀ ਆ, ਥੋੜ੍ਹੀ ਬਹੁਤੀ ਵੱਧ ਪਾ ਲਓ, ਜੇ ਤੂੰ ਚੰਗੀ ਆ ਘਟਾ ਵੀ ਸਕਦੇ ਆ। ਦਰਮਿਆਨੀ ਜ਼ਮੀਨ ਜਿੱਥੇ ਤੁਹਾਡੀ 0.4 ਤੋਂ 0.75 ਜਿਹੜੀ ਔਰਗੈਨਿਕ ਮੈਟਰ ਹੈ, ਉਹਦੇ ਵਿੱਚ ਤੁਸੀਂ ਦੋ ਗੱਟੇ ਯੂਰੀਆ 30-30 ਕਿੱਲੋ ਦੀ ਤਿੰਨ ਕਿਸ਼ਤਾਂ ਦੇਣੀਆਂ। ਪਹਿਲੀ 7 ਕੁ ਦਿਨ 'ਤੇ ਲਵਾਈ ਤੋਂ, ਦੂਸਰੀ 21 ਦਿਨ 'ਤੇ, ਤੀਸਰੀ 35-36 ਦਿਨ 'ਤੇ ਜਾ ਕੇ 38 ਦਿਨ 'ਤੇ ਦੇ ਦਿਓ। ਬਸ ਇੰਨੀ ਯੂਰੀਆ ਆਪਾਂ ਪਾਉਣੀ ਆ। ਪੋਟਾਸ਼ ਦੇਣੀ ਆ, ਜਿੰਕ ਵਾਲੀਆਂ ਸਪਰੇਆਂ ਕਰਨੀਆਂ ਨੇ। ਜੇ ਤੁਹਾਡੀ ਜ਼ਮੀਨ ਹੀ ਮਾੜੀ ਆ ਤਾਂ ਫਿਰ ਉਹਦੇ ਵਿੱਚ ਥੋੜ੍ਹੀ ਬਹੁਤੀ ਤੁਸੀਂ ਨਾਈਟ੍ਰੋਜਨ ਵੱਧ ਦੇ ਸਕਦੇ, ਹੋਰ ਖਾਦਾਂ ਤੁਸੀਂ ਮਿੱਟੀ ਪਰਖ ਆਧਾਰ 'ਤੇ ਫਿਰ ਪਾ ਸਕਦੇ। ਜੇ ਜ਼ਮੀਨ ਦਰਮਿਆਨੀ ਹੈਗੀ ਆ ਫਿਰ ਤੁਸੀਂ ਇਹ ਪਾਉਣੀ ਆ। ਫਿਰ ਪਾਣੀ ਆਪਾਂ 15-20 ਦਿਨ ਜਦੋਂ ਖੇਤ 'ਚ ਖੜ੍ਹਾ ਲਿਆ, ਨਦੀਨ ਵਗੈਰਾ ਆਪਾਂ ਨੂੰ ਪਤਾ ਕਿ ਆਪਣੇ ਕੰਟਰੋਲ ਹੋ ਗਏ, ਉਦੋਂ ਬਾਅਦ ਤੁਸੀਂ ਹਵਾ ਲਵਾਉਣੀ। ਹਵਾ ਨਾਲ ਇੱਕ ਤਾਂ ਤੱਤ ਜਿਹੜੀ ਖਾਸ ਤੌਰ 'ਤੇ ਜਿੰਕ ਵਗੈਰਾ ਉਹ ਆਕਸੀਡੇਸ਼ਨ ਉਹਨਾਂ ਦੀ ਅਪਟੇਕ ਪ੍ਰੋਪਰ ਹੁੰਦੀ ਆ। ਦੂਸਰਾ ਮੁੱਢ ਗਲਣ ਦੀ ਸਮੱਸਿਆ ਨੇ ਉਹ, ਤੀਸਰਾ ਜਿਹੜਾ ਹੈਗਾ ਉਹਦੇ ਨਾਲ ਤੁਹਾਡੇ ਮੁੱਢਾਂ ਦਾ ਗਾਲਾ ਪੈਂਦਾ, ਨਾਲ ਬਿਮਾਰੀਆਂ ਕੀੜੇ ਮਕੌੜੇ ਹੋਰ ਅਟਰੈਕਟ ਹੁੰਦੇ ਆ। ਤਾਂ ਪਾਣੀ ਤੁਸੀਂ 20 ਦਿਨ ਤੋਂ ਬਾਅਦ ਜਦੋਂ ਜੀਰ ਗਿਆ ਫਿਰ ਤੀਜੇ ਦਿਨ ਪਾਣੀ ਛੱਡਣਾ, ਜਦੋਂ ਜੀਰ ਗਿਆ ਫਿਰ ਤੀਜੇ ਦਿਨ ਛੱਡਣਾ। ਜੇ ਜ਼ਮੀਨ ਤੁਹਾਡੀ ਬਾਹਲੀ ਮਤਲਬ ਬਹੁਤ ਜ਼ਿਆਦਾ ਪਾਣੀ ਜਜ਼ਬ ਕਰਕੇ ਰੱਖਦੀ ਜਾਂ ਚੀਕਣੀ ਮਿੱਟੀ, ਉਹ 'ਚ ਇੱਕ ਦਿਨ ਹੋਰ ਲੰਘਾ ਸਕਦੇ, ਜੇ ਰੇਤਲੀ ਇੱਕ ਦਿਨ ਪਹਿਲਾਂ ਕਰ ਸਕਦੇ, ਅਗਲੇ ਦਿਨ ਪਾਣੀ ਛੱਡ ਲਓ। ਤਾਂ ਪਾਣੀ ਲਾਉਣ ਦਾ ਤਰੀਕਾ, ਬੈਲੈਂਸ ਖਾਦਾਂ ਤੁਸੀਂ ਇਹ ਕਰ ਲਓ, ਮਤਲਬ ਹੀ ਨਹੀਂ ਤੁਹਾਡੇ ਨਮੀ ਮੋਇਸਚਰ ਜਿਹੜਾ ਬੀਜ ਇਹਦੇ ਵਿੱਚ ਦਾਣੇ 'ਚ ਜ਼ਿਆਦਾ ਆ ਜੇ। ਆਪਾਂ ਕੀ ਕਰਦੇ, ਕਈ ਵਾਰ ਕੀ ਹੁੰਦਾ, ਕਿਸਾਨ ਵੀਰਾਂ ਨੇ ਕੀ ਕੀਤਾ, ਮੱਕੀ ਤੋਂ ਬਾਅਦ PR-126 ਲਾਇਆ ਅਗਸਤ ਦੇ ਸ਼ੁਰੂ 'ਚ, 5-5 7-7 ਦਿਨ 'ਤੇ 5-5 ਗੱਟੇ ਪਾ ਤੇ। ਫਿਰ ਉਹ 'ਚ ਕੀ ਹੁੰਦਾ, ਨਾਲੇ ਤਾਂ ਕੀੜੇ ਮਕੌੜੇ ਆਉਂਦੇ ਆ, ਪੱਤਾ ਲਵੇਟ ਸੁੰਡੀ ਕਿੰਨੀ ਆਉਂਦੀ ਆ, ਗੋਹ ਵਾਲੀ ਸੁੰਡੀ ਆ ਜਾਂਦੀ ਆ, ਬਿਮਾਰੀ ਆ ਜਾਂਦੀ, ਮੁੱਢਾਂ ਦਾ ਗਾਲਾ ਆ ਜਾਂਦਾ ਅਤੇ ਨਾਲੇ ਪੱਕਣਾ ਤਾਂ ਫਿਰ ਉਹਨੇ ਅਕਤੂਬਰ ਦਾ ਮਹੀਨਾ ਵੀ ਪੂਰਾ ਲੈ ਕੇ ਆ, ਅਗਸਤ, ਸਤੰਬਰ, ਅਕਤੂਬਰ, 90-95 ਦਿਨ ਤਾਂ ਉਹਨੇ ਲੈਣੇ ਹੀ ਆ। ਉਦੋਂ ਲੋ ਟੈਂਪਰੇਚਰ ਹੋ ਜਾਂਦਾ, ਉੱਧਰੋਂ ਯੂਰੀਆ ਵੱਧ ਠੋਕੀ ਹੁੰਦੀ ਆ, ਉਹ ਪੱਕਣ 'ਤੇ ਹੀ ਨਹੀਂ ਆਉਂਦਾ ਝੋਨਾ। ਇਸੇ ਕਰਕੇ ਖੇਤ ਦੇ ਵਿੱਚ ਜ਼ਿਆਦਾ ਖੜ੍ਹਦਾ। ਸੋ ਇਹ ਗੱਲਾਂ ਨੁਕਤੇ ਪੱਲੇ ਬੰਨੋ। ਜੇ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।